ਆਓ ਮੈਡਮ ਆਓ, ਸੇਲ ਸੇਲ। ਆਓ ਜੀ ਆਓ, ਸੇਲ ਸੇਲ।
ਸੌ ਰੁਪਏ ਦੁਪੱਟੇ ਆ ਜਾਓ, ਦੁਪੱਟੇ ਆ ਜਾਓ।
ਆਇਓ ਜੀ, ਆਇਓ ਜੀ, ਆਇਓ।
ਐ ਜੀ ਗੁਜਰੀ ਚੰਗਾ।
ਤੇਰੇ ਭਾਵੇਂ ਅਸੀਂ ਮਾਰ ਮਾਰ ਕੇ ਬੜਾ ਮੂੰਹ।
ਬੋਲੋ ਜੀ ਵਾਹਿਗੁਰੂ।
ਚਲੋ ਇਧਰ ਸੇ।
ਸੰਤਾਂ ਕੇ ਕਾਰਜ ਆਪ ਖਲੋਇਆ। ਲਾਥੇ ਸਗਲ ਵਿਸੂਰੇ, ਹਰ ਕੰਮ ਕਰਾਵਣ, ਹਰ ਕੰਮ ਹਰ ਕੰਮ ਕਰਾਵਣ, ਹਰ ਕੰਮ ਕਰਾਵਣ।
ਵੀਡੀਓ ਨੂੰ ਦੇਖਣ ਵਾਲੇ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਗੁਰੂ ਘਰ ਦੇ ਦਰਸ਼ਨ ਕਰ ਆਏ ਹਾਂ ਤੇ ਤੁਸੀਂ ਵੀ ਇੱਕ ਵਾਰ ਦਰਸ਼ਨ ਕਰ ਲਓ। ਬਾਬਾ ਜੀ ਦੇ ਦਰਸ਼ਨਾਂ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਜਲਿਆਂਵਾਲਾ ਬਾਗ। ਆਪਾਂ ਆ ਗਏ ਇਸ ਟਾਈਮ ਜਲਿਆਂਵਾਲਾ ਬਾਗ। ਤੁਸੀਂ ਆਹ ਮੂਰਤੀਆਂ ਦੇਖੋ, ਇਹ ਸਾਰੀਆਂ ਸ਼ਹੀਦਾਂ ਦੀਆਂ ਮੂਰਤੀਆਂ ਨੇ ਜਿਹੜੇ ਇੱਥੇ ਸ਼ਹੀਦ ਹੋਏ ਸੀ ਵਿਸਾਖੀ ਵਾਲੇ ਦਿਨ। ਇੱਥੇ ਵਿਸਾਖੀ ਵਾਲੇ ਦਿਨ ਅੰਗਰੇਜ਼ਾਂ ਵੱਲੋਂ ਇੱਥੋਂ ਦੇ ਲੋਕਾਂ ਦੇ, ਇੰਡੀਅਨ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ। ਇੱਥੇ ਕਾਫੀ ਕੁਝ ਬਦਲ ਦਿੱਤਾ ਗਿਆ ਆ ਸਰਕਾਰ ਵੱਲੋਂ, ਸੈਂਟਰ ਦੀ ਸ਼ਾਇਦ।
ਉਹ ਆਖਦਾ ਜੀ ਦਸੰਬਰ ਦਾ ਆਇਆ ਹੋਇਆ। ਤੇ ਇੱਕ ਰਾਤੀ ਮੈਨੂੰ ਫੋਨ ਆਇਆ ਵੀ ਭਾਰ ਫਿਰਦੇ ਨੇ।
ਸਾਹਮਣੇ ਜਿਹੜੀ ਛੋਟੀ ਜਿਹੀ ਇਮਾਰਤ ਖੜ੍ਹੀ ਆ, ਉੱਥੇ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾਉਂਦੇ ਆ, ਉੱਥੇ ਚੱਲ ਕੇ। ਇਹ ਆ ਜੀ ਉਹ ਜਗ੍ਹਾ ਜਿੱਥੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਨੇ। ਮੈਨੂੰ ਲੱਗਦਾ ਕਾਫੀ ਉੱਚਾ ਚੱਕਤਾ ਇਹ, ਥੱਲੇ ਵੀ ਕਾਫੀ ਜਗ੍ਹਾ ਹੈਗੀ ਸੀ, ਇਹ ਉੱਚਾ ਚੱਕਣ ਕਰਕੇ ਅੱਧੀ ਜਗ੍ਹਾ ਥੱਲੇ ਦੱਬੀ ਗਈ, ਕਿਉਂਕਿ ਥੱਲੇ ਵੀ ਦੇਖੋ ਨਿਸ਼ਾਨ ਨੇ।
जीवन एक संघर्ष है, चाहे वो किसी मनुष्य का हो ਜਾਂ ਰਾਸ਼ਟਰ ਕਾ। ਇੱਦਾਂ ਦੇ ਕਾਫੀ ਸ਼ਲੋਕ ਜਿਹਨੂੰ ਕਹਿੰਦੇ ਜਾਂ ਲਿਖਤ ਲਿਖੀ ਹੋਈ ਆ। ਸਾਰੇ ਜਹਾਂ ਸੇ ਅੱਛਾ ਹਿੰਦੁਸਤਾਂ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਇਹ ਗੁਲਸਿਤਾਂ ਹਮਾਰਾ। ਮੁਹੰਮਦ ਇਕਬਾਲ। हमारे ऊपर किया गया हर अत्याचार ब्रिटिश साम्राज्य के ताबूत की कील साबित होगा। लाला लाजपत राय। जो एक बात मुझे सबसे अधिक अचंभित करती है वो ये है कि जिस प्रांत ने विश्व युद्ध के समय सबसे अधिक सैनिक मुहैया करवाए थे, उसको ही सबसे अधिक जुल्मों का शिकार बनाया गया। महात्मा गांधी। ये हर भारतीय का कर्तव्य है कि वो दशकों से भारतीयों का खून चूस रहे इन राक्षसों राक्षसों से युद्ध करें और उनको देश से खदेड़ दा खड़े खदेड़ दें। जनरल मोहन सिंह।
ये नीचे का स्पेस देखो ना।
जितना હા, ઝાકળ છે ને એટલે નથી દેખાતું।
वो अंदर वो है ना।
ये सब देखिए गोली है ना, ये बुलेट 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 मार्क्स इसी गोली चलाया गया था ना। C B one, C B two, C B three, four, five, six,
गोली के नाम है ना।
ऐसे गोली के नाम थे जो चलाई गई थी।
ਹੂੰ।
ये आज भी उपलब्ध है गोली। कैमरा है।
ਇਸ ਕੰਧ ਦਾ ਆਪਣਾ ਇਤਿਹਾਸ ਮਹੱਤਵ ਹੈ ਕਿਉਂਕਿ ਇਸ ਵਿੱਚ ਗੋਲੀਆਂ ਦੇ ਅਠਾਈ ਨਿਸ਼ਾਨ ਹਨ ਜੋ ਜਨਰਲ ਡਾਇਰ ਅਤੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ ਸੀ ਜੋ ਇੱਥੇ ਰੋਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸੀ। ਦੋਸਤੋ, ਅੱਜ ਦੀ ਇਹ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਮੇਰਾ ਸਾਈਕਲ ਦਾ ਜਿਹੜਾ ਸਫ਼ਰ ਸੀ ਉਹ ਹਰਮਿੰਦਰ ਸਾਹਿਬ ਆ ਕੇ ਸਮਾਪਤ ਕਰ ਰਿਹਾ ਮੈਂ। ਸਾਈਕਲ ਦਾ ਸਫ਼ਰ ਹੈ ਜਿਹੜਾ ਇਹ ਜਾਰੀ ਰਹੂਗਾ, ਇਹ ਮੈਂ ਬੰਦ ਨਹੀਂ ਕਰਨ ਲੱਗਿਆ। ਸਫ਼ਰ ਹੁਣ ਇੱਕ ਨਵੀਂ ਲੋਕੇਸ਼ਨ ਜਾਂ ਨਵੇਂ ਸਫ਼ਰ 'ਤੇ ਨਿਕਲਾਂਗੇ ਸਾਈਕਲ 'ਤੇ ਜਲਦ ਹੀ। ਅਤੇ ਜਦ ਤੱਕ ਅਸੀਂ ਤੁਹਾਨੂੰ ਵੱਖ-ਵੱਖ ਲੋਕੇਸ਼ਨਾਂ ਦੀਆਂ ਵੀਡੀਓ ਪਾਉਂਦੇ ਰਵਾਂਗੇ, ਜਿੱਦਾਂ ਪਹਿਲਾਂ ਆਉਂਦੀ ਰਹੀਆਂ ਮੇਰੇ ਚੈਨਲ ਦੇ ਉੱਤੇ। ਅਤੇ ਅੱਜ ਦੀ ਵੀਡੀਓ, ਅੱਜ ਆਪਾਂ ਗੁਰੂ ਘਰ ਦੇ ਦਰਸ਼ਨ ਕੀਤੇ ਹਰਮਿੰਦਰ ਸਾਹਿਬ, ਠੀਕ ਹੈ ਜੀ, ਬਹੁਤ ਵਧੀਆ ਦਰਸ਼ਨ ਹੋਏ ਬਾਬਾ ਜੀ ਦੇ। ਚਲੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਸਫ਼ਰ 'ਤੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।